ਜਦੋਂ ਹੜ੍ਹਾਂ ਨੇ ਮਾਰ ਕੀਤੀ, ਸਭ ਤੋਂ ਪਹਿਲਾਂ ਇਹ ਬਾਊਪੁਰ ਦੀ ਧਰਤੀ ਦੇ ਉੱਤੇ ਜਦੋਂ ਪਾਣੀ ਆਇਆ ਸੀ ਤੇ ਉਹ ਜਦੋਂ ਬੰਨ੍ਹ ਟੁੱਟੇ ਸੀ, ਇਹ ਬੀਬੀਆਂ ਭੈਣਾਂ ਨੇ ਸਾਰੇ ਹਲਾਤ ਜਿਹੜੇ ਆਪਣੇ ਅੱਖੀਂ ਦੇਖੇ ਆ। ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਤੋਂ ਉਹ ਦਰਦ ਜਿਹੜਾ ਜਾਣਨ ਦੀ ਕੋਸ਼ਿਸ਼ ਕਰਦੇ ਆ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਇਹ ਕਿੱਦਾਂ ਦੇ ਹਲਾਤ ਸੀ ਉਦੋਂ ਜਦੋਂ ਪਾਣੀ ਆਇਆ ਸੀਗਾ ਜੀ?
ਹਾਲਾਤ ਬਹੁਤ ਬਹੁਤ ਮੰਦੇ, ਬਹੁਤ ਜ਼ਿਆਦਾ ਮੰਦੇ। ਦੋ ਮਹੀਨੇ ਹੋ ਗਏ ਲੋਕਾਂ ਦੇ ਘਰੀਂ ਬੈਠੇ ਆ, ਹਾਲੀ ਤੱਕ ਘਰ ਨਹੀਂ ਪਹੁੰਚਿਆ ਗਿਆ।
ਤੇ ਅਹ, ਘਰਾਂ ਦੇ ਵਿੱਚ ਕਿੱਦਾਂ ਦੇ ਹਲਾਤ ਆ? ਸਮਾਨ ਸਮੂਨ ਬਚਿਆ ਕੁਛ ਕਿ ਨਹੀਂ?
ਅਮ ਕੁਛ ਚੋ ਚੋ ਕੇ ਭਿੱਜ ਗਿਆ, ਕੋਈ ਥੱਲਿਓਂ ਪਾਣੀ ਪੈ ਕੇ ਬਾਹਰੋਂ ਨਹੀਂ ਪਿਆ, ਅੰਦਰੋਂ ਪੈ ਗਿਆ ਤੇ ਸਮਾਨ ਸਾਰਾ ਭਿੱਜ ਗਿਆ।
ਤੇ ਤੁਸੀਂ ਹੁਣ ਰਹਿੰਦੇ ਕਿੱਥੇ? ਇੱਥੇ ਗੁਰੂ ਘਰ ਜਾਂ ਕਿੱਥੇ?
ਨਹੀਂ ਨਹੀਂ, ਹੁਣ ਅਸੀਂ ਘਰੇ ਗਏ ਆ, ਸਾਡੇ ਇਹਨਾਂ ਨਾਲ ਪਾਣੀ ਹੀ ਲੱਗ ਲੱਗ ਤੇ ਕੱਲ ਦੀ ਵੱਟ ਵੱਧੀ ਆ ਤੇ ਕੱਲ ਦੇ ਅਸੀਂ ਘਰੇ ਗਏ।
ਤੇ ਉਦੋਂ ਤੁਹਾਨੂੰ ਜਿੱਦਾਂ ਕੱਢਿਆ ਕਿੱਦਾਂ ਗਿਆ ਸੀ? ਹੋਰ ਤੁਸੀਂ ਉੱਥੇ ਕੀ ਮੰਜ਼ਰ ਦੇਖਿਆ ਸੀ ਉਦੋਂ?
ਉਹ ਕੱਢਿਆ ਸਾਨੂੰ ਕਿਸੇ ਨੇ ਕੱਢਿਆ, ਅਸੀਂ ਆਪੇ ਹੀ ਆਏ ਆ। ਸਾਡੇ ਕੋਲ ਬੇੜੀ ਸੀ, ਅਸੀਂ ਮੁੱਲ ਬੇੜੀ ਲਈ ਸੀ ਤੇ ਹਨ ਅਸੀਂ ਉੱਥੇ ਹੀ ਸਾਡੇ ਐਡੇ ਐਡੇ ਪਾਣੀ ਦੇ ਵਿੱਚ ਡੰਗਰ ਸਾਡੇ ਵਿੱਚੇ ਗਲ ਗਏ ਤੇ ਕੁਛ ਅਸੀਂ ਕਿਸੇ ਦੇ ਘਰ ਬੱਧੇ।
ਡ- ਮਤਲਬ ਡੰਗਰ ਰੁੜ ਗਏ?
ਨਹੀਂ, ਰੁੜੇ ਨਹੀਂ।
ਗਲ ਗਏ ਕਿੱਦਾਂ ਮਤਲਬ?
ਗਲ ਗੁਲ ਗਏ, ਪਾਣੀ 'ਚ ਬੈਠੇ ਕੁਛ ਮਰ ਮੁਰ ਗਏ।
ਅੱਛਾ, ਉਹਨਾਂ ਦੇ ਪੈਰ ਖਰਾਬ ਹੋ ਗਏ।
ਹਾਂ ਹਾਂ ਹਾਂ।
ਠੀਕ ਹੈ ਜੀ, ਉਹਨਾਂ ਨੂੰ ਬਿਮਾਰੀ ਵਗੈਰਾ ਹਨਾ। ਤੇ ਤੁਹਾਨੂੰ ਇਸ ਵੇਲੇ ਜਿੱਦਾਂ ਕਿਹੜੀ ਸਹਾਇਤਾ ਦੀ ਲੋੜ ਹੈ? ਜਿੱਦਾਂ ਹਜੇ ਵੀ ਤੁਸੀਂ ਜਿੱਦਾਂ ਲਾ ਲਓ ਬੇਘਰਾਂ ਵਾਲਾ ਹਿਸਾਬ ਕਿਤਾਬ ਹੁੰਦਾ, ਤੁਹਾਨੂੰ ਜੇ ਕੋਈ ਜਿੱਦਾਂ ਵੀਰ ਵੀਡੀਓ ਦੇਖ ਕੇ
ਹਾਂਜੀ। ਛੱਤਾਂ ਤੇ ਉਹ ਡਿੱਗੀਆਂ ਪਈਆਂ ਵਾ, ਅੰਦਰ ਐਡਾ ਐਡਾ ਗੋਡੇ ਗੋਡੇ ਚਿੱਕੜਿਆ, ਜਿਹੜੀ ਵਿਹੜੇ 'ਚ ਟਾਇਲ ਲੱਗੀ ਉਹ ਸਾਰੀ ਬਹਿ ਗਈ ਆ। ਐਡੇ ਐਡੇ ਖੂਹ ਪਏ ਆ, ਵੇਖ ਕੇ ਜਾ ਸਕਦੇ, ਨਾ ਕੋਈ ਬੈੱਡ ਬਚਿਆ, ਨਾ ਕੋਈ ਮੇਚ, ਨਾ ਕੁਛ ਨਹੀਂ ਬਚਿਆ।
ਸਾਰਾ ਕੁਝ ਤਬਾਹ ਹੋ ਗਿਆ ਜੀ।
ਤਬਾਹ ਹੋ ਗਿਆ, ਵੇਖ ਸਕਦੇ ਮੈਂ ਮੌਕਾ ਵੇਖ ਸਕਦੇ।
ਤੇ ਤੇ ਜਦੋਂ ਜਿੱਦਾਂ ਪਾਣੀ ਆਇਆ ਸੀਗਾ, ਉਹ ਰਾਤ ਦਾ ਟਾਈਮ ਸੀ ਕਿ ਦਿਨ ਦਾ ਟਾਈਮ ਸੀ?
ਦਿਨ ਦਾ ਟਾਈਮ ਸੀ।
ਤੇ ਤੁਹਾਨੂੰ ਅ, ਜਿੱਦਾਂ ਮਤਲਬ ਪਤਾ ਸੀ ਵੀ ਪਾਣੀ ਆਉਣ ਲੱਗਾ ਜਾਂ ਕਿੱਦਾਂ?
ਨਾ, ਸਾਨੂੰ ਕੋਈ ਪਤਾ ਨਹੀਂ।
ਮੈਂ ਅਚਨਚੇਤ ਹੀ ਆ ਗਿਆ।
ਹਾਂ,
ਤੇ ਅ, ਜਿੱਦਾਂ ਸਾਰਿਆਂ ਨੂੰ ਆਪੋ ਤਾਂ ਪੈ ਗਈ, ਆਪਣਾ ਬਚਾਇਆ ਕਿੱਦਾਂ ਫਿਰ?
ਬਚਾਇਆ ਇਹਨਾਂ ਨੇ, ਸਰਪੰਚਾਂ ਵਿਚਾਰਿਆਂ ਨੇ ਅਗਨ ਵੋਟ ਲੈ ਲੈ ਕੇ ਲਿਆ ਲਿਆ ਕੇ ਤੇ ਇਹਨਾਂ ਨੇ ਕੱਢਿਆ ਲੋਕਾਂ ਨੂੰ।
ਤੇ ਤੁਹਾਡੇ ਤੱਕ ਸਹਾਇਤਾ ਕੋਈ ਇਸ ਵੇਲੇ ਪਹੁੰਚੀ ਕਿ ਨਹੀਂ ਪਹੁੰਚੀ?
ਸਭ ਕੁਝ ਪਹੁੰਚਦਾ।
ਪਰ ਰਾਸ਼ਨ ਪਾਣੀ ਪਹੁੰਚਦਾ ਜੀ?
ਹਾਂਜੀ, ਰਾਸ਼ਨ ਪਾਣੀ ਵੀ, ਗ- ਡੰਗਰਾਂ ਦਾ ਚਾਰਾ ਵੀ, ਲੀੜਾ ਕੱਪੜਾ ਵੀ, ਮ- ਵੀ ਮੰਜਾ ਬਿਸਤਰਾ ਵੀ ਚੱਲ ਕਿਸੇ ਨੂੰ ਮਿਲ ਗਿਆ, ਕਿਸੇ ਨੂੰ ਨਹੀਂ ਮਿਲਿਆ।
ਮਤਲਬ ਹੌਲੀ ਹੌਲੀ ਸੇਵਾ ਜਿਹੜੀ ਹੋ ਰਹੀ ਆ ਨਾ।
ਹਾਂਜੀ, ਸੇਵਾ ਬਹੁਤ ਤੁਹਾਡੇ ਵਰਗੇ ਵੀਰਾਂ ਨੇ ਸੇਵਾ ਇੰਨੀ ਕੀਤੀ ਆ ਨਾ ਕਿ ਝੂਠ ਨਹੀਂ ਮਾਰ ਸਕਦੇ।
ਚਲੋ ਮਹਾਰਾਜ ਚੜ੍ਹਦੀ ਕਲਾ ਚ ਰੱਖਣ ਜਿਹੜੇ ਦਾਨੀ ਸੱਜਣ ਆਪਣੇ ਪੰਜਾਬ ਦਾ ਦਰਦ ਰੱਖਦੇ।
ਹਾਂਜੀ
ਭੈਣ, ਤੁਸੀਂ ਵੀ ਉਹ ਮੰਜ਼ਰ ਅੱਖੀਂ ਦੇਖਿਆ ਜੀ?
ਹਾਂਜੀ,
ਕਿ- ਅਹ ਕਿੱਦਾਂ ਦੇ ਹਲਾਤ ਸੀ ਉਦੋਂ ਜੀ?
ਬਹੁਤ ਮਾੜੇ ਹਾਲਾਤ ਸੀ।
ਤੇ ਬੱਚਿਆਂ ਨੂੰ ਕਿੱਦਾਂ ਕੱਢਿਆ ਤੁਸੀਂ ਜੀ ਉਦੋਂ?
ਬੱਚਿਆਂ ਨੂੰ ਭਾਜੀ ਪਰਮਜੀਤ ਉਹਨਾਂ ਨੇ, ਗੁਰਮੀਤ ਉਹਨਾਂ ਨੇ, ਸਰਪੰਚਾਂ ਨੇ ਕੱਢਿਆ ਅਗਨ ਬੋਟ ਰਾਹੀਂ। ਇਹਨਾਂ ਦੇ ਘਰੇ ਹੀ ਸਮਾਨ ਰੱਖਿਆ। ਇਸ ਟਾਈਮ ਵੀ ਅਸੀਂ ਉਹਨਾਂ ਦੇ ਘਰੇ ਰਹਿਣ ਡਏ ਹਾਂ।
ਤੁਹਾਡੇ ਘਰ ਵਿੱਚ ਹਜੇ ਇਦਾਂ ਦੇ ਮਾਹੌਲ ਬਣਿਆ ਨਹੀਂ ਵੀ ਉੱਥੇ ਤੁਸੀਂ ਜਾ ਕੇ ਰਹਿ ਲਓ?
ਬਣਿਆ ਆ, ਪਰ ਰੋੜ ਪਿਆ, ਵਿਹੜਾ ਸਾਰਾ ਰੁੜ ਗਿਆ ਆ, ਕਮਰਾਂ ਨੂੰ ਤੇੜਾਂ ਆ ਗਈਆਂ ਆ।
ਤੇ ਜਿੱਦਾਂ ਮਤਲਬ ਕਹਿੰਦੇ ਵੀ ਸਰਕਾਰ ਵੱਲੋਂ ਇਹਦਾ ਘਰ ਬਣਾਉਣ ਲਈ ਕੋਈ ਸਹਾਇਤਾ ਹੋਣੀ, ਕੋਈ ਲਿਖ ਲੁੱਖ ਕੇ ਲੈ ਕੇ ਗਿਆ, ਕੋਈ ਮਾਇਆ ਮੂਆ ਦੇਣ ਆਇਆ ਕਿ ਨਹੀਂ?
ਹਾਂਜੀ, ਲਿਖ ਕੇ ਲੈ ਗਏ, ਨੌ ਘਰ ਤੇ ਰੁੜ ਹੀ ਗਏ ਆ ਨਾ।
ਬਿਲਕੁਲ ਹੀ।
ਬਿਲਕੁਲ।
ਹਾਂਜੀ, ਉਸ ਪਿੰਡ 'ਚ ਤਾਂ ਰਹਿਣ ਨੂੰ ਮਨ ਹੀ ਨਹੀਂ ਕਰਨ ਡਿਆ ਕਿਉਂਕਿ ਸਾਰਾ ਪਿੰਡ ਹੀ ਉੱਜੜ ਗਿਆ।
ਇਹ
ਆਪਣੇ ਅੱਖੀਂ।
ਮਾਇਆ ਦਿੰਦੇ ਆ ਵੀਰੇ, ਮਾਇਆ ਦਿੰਦੇ ਆ,
ਹਾਂਜੀ, ਮਾਇਆ ਦਿੰਦੇ ਆ, ਲਿਖ ਕੇ ਵੀ ਲੈ ਕੇ ਗਏ ਕਮਰੇ, ਜਦੋਂ ਦੇਣਗੇ ਹੁਣ ਵੇਖਾਂਗੇ।
ਪਰ ਸਰਕਾਰ ਦੀ ਕੋਈ ਸਹਾਇਤਾ ਨਹੀਂ।
ਰੇਤਾ ਪੈ ਗਈ ਆ, ਸੱਤ ਸੱਤ ਅੱਠ ਅੱਠ ਫੁੱਟ ਰੇਤਾ ਪੈ ਗਈ ਆ
ਘਰਾਂ ਦੇ ਵਿੱਚ।
ਹਾਂ, ਸਾਡੇ ਬਹੁਤ ਰੇਤਾ।
ਘਰਾਂ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਰੋੜ ਪੈ ਗਏ, ਵਿਹੜੇ ਰੁੜ ਗਏ ਆ।
ਇਦਾਂ ਦੇ ਹਾਲਾਤਾਂ ਵਿੱਚੋਂ ਮਤਲਬ
ਹਾਂਜੀ, ਕੱਲ ਗਏ ਆ ਚੱਕਰ ਮਾਰਨ, ਪਰ ਵੇਖਣ ਨੂੰ ਮਨ ਨਹੀਂ ਕੀਤਾ ਕਿਉਂਕਿ ਪਿੰਡ ਹੀ ਉੱਜੜ ਗਿਆ, ਉੱਥੇ ਰਿਹਾ ਹੀ ਨਹੀਂ ਕੱਖ ਤੇ।
ਕਿਤੇ ਐਡੇ ਐਡੇ ਟੋਏ ਆ ਤੇ ਕਿ- ਕਿਤੇ ਐਡੇ ਐਡੇ ਟੋਏ ਆ ਤੇ ਕਿਤੇ ਰੇਤਾ ਘਰ ਨੂੰ ਚੜ ਗਈ ਰੇਤਾ।
ਵਾਹਿਗੁਰੂ। ਹਾਂਜੀ। ਅਸੀਂ ਵੀ ਨਿਗਾਹ ਮਾਰ ਕੇ ਆਏ, ਸਾਰੇ ਪਾਸੇ ਇਦਾਂ ਲੱਗਦਾ ਵੀ ਰੇਤਾ ਹੀ ਰੇਤਾ, ਜਿੱਦਾਂ ਆਪਾਂ ਰਾਜਸਥਾਨ ਨਹੀਂ ਆ ਗਏ ਹੁੰਦੇ, ਉਹ ਹਾਲਾਤ ਬਣੇ ਪਏ ਆ।
ਹਾਂਜੀ, ਕੋਈ ਹਾਲਤ ਵੀ ਆ ਨਾ ਸਾਡੀ, ਉਹ ਕੋਈ ਨਹੀਂ ਲੱਭਣ ਡਈ, ਕਿੱਥੇ ਲਾਈਆਂ।
ਵਾਹਿਗੁਰੂ। ਹੁਣ ਅੱਗੇ ਕਿੱਦਾਂ ਹੋਊਗੀ?
ਕੋਈ ਹੱਲ ਅੱਗੇ ਕਿੱਦਾਂ ਹੋਊ? ਪਰਮਾਤਮਾ ਨੇ ਜੇ ਪੈਦਾ ਕੀਤਾ ਟੁੱਕ ਦਊਗਾ ਹੀ।
ਬਹੁਤੇ ਡੋਰਾਂ ਆ।
ਉੱਤੇ ਡੋਰ।
ਚਲੋ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਤੇ ਕੋਈ ਤੁਹਾਡੇ ਵਰਗੇ ਵੀਰ
ਸੇਵਾ ਤੇ
ਇਦਾਂ ਹੀ ਰਲ ਮਿਲ ਰਲ ਮਿਲ
ਤੰਦਰੁਸਤ ਰਹਿਣ।
ਵੀਰਾਂ ਨੇ ਬਹੁਤ ਕੀਤੀ, ਸੇਵਾ ਤੇ ਬਹੁਤ ਕੀਤੀ ਆ, ਇਹ ਨਹੀਂ ਆ ਸੇਵਾ ਵੱਲੋਂ ਨਹੀਂ ਕੋਈ ਰਹੀ, ਸੇਵਾ ਸਾਡੀ ਬਹੁਤ ਕੀਤੀ ਆ।
ਕੇ।
ਤੇ ਆ ਉਦੋਂ ਦਾ ਲੰਗਰ ਇੱਥੇ ਲਾਇਆ ਵਾ,
ਨਹੀਂ,
ਹਾਂਜੀ।
ਇਹ ਸਰਪੰਚ ਦੀ ਮਾਤਾ ਲੰਗਰ ਲਾਉਂਦੀ ਇੱਥੇ ਜਿੱਦਣ ਦਾ ਹੀ ਗਾੜੀਆਂ ਮਾਤਾ ਜੀ ਉਹ।
ਉਹ ਉਹ ਕੌਣ ਹੈ ਜੀ? ਮਾਤਾ ਜੀ ਕਿਹੜੇ ਆ?